ਦੁਨੀਆ ਭਰ ਵਿੱਚ ਵਸਦੇ ਸਿੱਖ ਭਾਈਚਾਰੇ ਅਤੇ ਉਹ ਭਾਈਚਾਰੇ ਜੋ ਸਾਡੇ ਹਮਖਿਆਲ ਹਨ, ਸਾਡੇ ਖੈਰਖਵਾਹ ਹਨ, ਸਾਰਿਆਂ ਭੈਣ ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਦੱਖਣੀ ਏਸ਼ੀਆ ਵਿੱਚ ਖਾਲਸਤਾਨ ਦੀ ਮਹੱਤਤਾ ਬਾਰੇ, ਪਰ ਇਹ ਗੱਲ ਸਿਰਫ ਮਹਿਜ ਕਿਸੇ ਰਾਜਨੀਤਿਕ ਮਕਸਦ ਜਾਂ ਕਿਸੇ ਨਵੀਂ ਪ੍ਰਭੂ ਸੱਤਾ ਵਿੱਚ ਘਿਰੀਆਂ ਸਰਹੱਦਾਂ ਦੀ ਤਬਦੀਲੀ ਦਾ ਨਾਮ ਖਾਲਸਤਾਨ ਨਹੀਂ ਹੈ। ਅੱਜ ਦੀ ਗੱਲਬਾਤ ਉਸੇ ਹੀ ਪ੍ਰਚਾਰ ਅਤੇ ਪ੍ਰਸਾਰ ਦਾ ਹਿੱਸਾ ਹੈ ਜੋ ਖਾਲਸਤਾਨ ਦਾ ਨਾਮ ਤਾਂ ਸੁਣਦੇ ਹਨ, ਪਰ ਖਾਲਸਤਾਨ ਵਾਸਤੇ ਸਮਝ ਅਤੇ ਉਸ ਦੀ ਵਿਆਖਿਆ ਨੂੰ ਨਹੀਂ ਜਾਣਦੇ। ਇਹ ਪ੍ਰਚਾਰ ਅਤੇ ਪ੍ਰਸਾਰ ਉਹਨਾਂ ਭਾਈਚਾਰਿਆਂ ਵਾਸਤੇ ਵੀ ਹੈ ਜੋ ਖਾਲਸਤਾਨ ਨੂੰ ਕੋਈ ਹਊਆ ਸਮਝਦੇ ਹਨ। ਮੈਂ ਦਾਅਵੇ ਨਾਲ ਕਹਿ ਸਕਦਾ, ਅਗਰ ਦੱਖਣੀ ਏਸ਼ੀਆ ਦੇ ਭਾਰਤੀ ਉਪ ਮਹਾਂਦੀਪ ਦੇ ਉੱਤਰ ਅਤੇ ਪੱਛਮ ਦੇ ਵਿੱਚ ਜੇ ਖਾਲਸਤਾਨ ਸਥਾਪਿਤ ਨਹੀਂ ਹੁੰਦਾ, ਇਹ ਸਮੂਹ ਭਾਰਤ ਅਤੇ pakistan ਦੇ ਲੋਕਾਂ ਦੇ ਖਿਲਾਫ ਗੱਲ ਜਾਵੇਗੀ। ਖਾਲਸਤਾਨ ਦੀ ਸਥਾਪਤੀ ਕੋਈ ਹਊਆ ਨਹੀਂ, ਬਲਕਿ ਅਮਨ, ਨਿਆਂ ਅਤੇ ਇਨਸਾਫ ਦੀ ਪਰੰਪਰਾ ਦੀ ਗੱਲ ਹੈ, ਜਿਹੜੀ ਪਰੰਪਰਾ ਸਿੱਖ ਧਰਮ ਨੇ ਸਦੀਆਂ ਪਹਿਲਾਂ ਸਿਖਾਈ ਅਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਦਿਆਂ ਛੇਵੇਂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੋਲੇ ਕੰਨਾਂ, ਮਕਾਰ ਅਤੇ ਪੱਗਾਂ 'ਚ ਸਿਰ ਫਸਾਉਣ ਵਾਲੇ ਵਿਕਾਊ ਜ਼ਮੀਰਾਂ ਦੇ ਸਾਹਮਣੇ ਇਮਾਰਤੀ ਨਿਸ਼ਾਨ ਦੇ ਰੂਪ ਵਿੱਚ ਦਰਬਾਰ ਸਾਹਿਬ ਦੇ ਸਨਮੁਖ ਸਥਾਪਿਤ ਕੀਤਾ, ਤਾਂ ਕਿ ਮਕਾਰ ਲੋਕ ਕਿਸੇ ਨੂੰ ਰਾਜ ਸ਼ਕਤੀ ਦੀ ਸਿਰਜਣਾ ਦੀ ਪ੍ਰਾਪਤੀ ਤੋਂ ਭਟਕਾ ਨਾ ਸਕਣ, ਮੁਕਰਾ ਨਾ ਸਕਣ, ਗੁੰਮਰਾਹ ਨਾ ਕਰ ਕਰ ਸਕਣ, ਜਿਵੇਂ ਕਿ ਅਕਸਰ ਰੋਜ਼ ਇਹ ਕੀਤਾ ਜਾਂਦਾ ਹੈ। ਗੁਰੂ ਸਾਹਿਬ ਛੇਵੇਂ ਸਤਿਗੁਰਾਂ ਨੇ ਅਕਾਲ ਬੁੰਗਾ ਭਾਵ ਅਕਾਲ ਤਖਤ ਸਾਹਿਬ ਦੀ ਸਿਰਜਣਾ, ਆਜ਼ਾਦ ਖਾਲਸਾ ਰਾਜ ਦੀ ਪ੍ਰਾਪਤੀ ਅਤੇ ਸਥਾਪਤੀ ਦੇ ਸੁਨੇਹੇ ਨੂੰ ਵੱਡੀ ਇਮਾਰਤ ਦੇ ਰੂਪ ਵਿੱਚ ਸਿੱਖ ਜਗਤ ਸਾਹਮਣੇ ਚਿੰਨ੍ਹ ਰੂਪ ਵਿੱਚ ਇਸੇ ਲਈ ਰੱਖਿਆ ਸੀ, ਤਾਂ ਜੋ ਦਰਬਾਰ ਸਾਹਿਬ ਵਿੱਚ ਆਪਣੇ ਇਸ਼ਟ ਨੂੰ ਨਤਮਸਤਕ ਹੋਣ ਆਏ ਸੰਗਤੀ ਰੂਪ ਵਿੱਚ ਉਹ ਆਉਣ ਤਾਂ ਬਾਹਰ ਜਾਣ ਤੋਂ ਪਹਿਲਾਂ ਤੇ ਅੰਦਰ ਆਉਂਦਿਆਂ ਸਾਰ ਹਰੇਕ ਸਿੱਖ ਇਸ ਰਾਜਨੀਤਿਕ ਸੁਨੇਹੇ ਨੂੰ ਇਸ ਇਮਾਰਤ ਵੱਲ ਦੇਖ ਕੇ ਆਪਣੇ ਮਨ ਮਸਤਕ ਦੇ ਚੇਤਿਆਂ ਵਿੱਚ ਸੰਭਾਲ ਕੇ ਰੱਖ ਸਕੇ। ਖਾਲਸਤਾਨ ਸ਼ਬਦ ਸਿਰਫ ਕਿਸੇ ਇੱਕ ਰਾਜ ਦੀ ਪ੍ਰਭੂ ਸੱਤਾ ਸੋਵਰਨਿਟੀ ਦਾ ਮਹਿਜ ਸੰਕੇਤਕ ਖਿੱਤਾ ਨਹੀਂ ਹੋਣਾ, ਇਹ ਤਾਂ ਖਾਲਸੇ ਦੀ ਰਾਜਨੀਤਿਕ ਆਜ਼ਾਦੀ ਦੀ ਪਵਿੱਤਰ ਸੱਤਾ ਦਾ ਅਲੰਬਰਦਾਰ ਸੂਚਕ ਹੈ, ਜਾਮਨ ਹੈ, ਗਵਾਹ ਹੋਵੇਗਾ, ਜਿੱਥੇ ਕੋਈ ਊਚ ਨੀਚ ਨਹੀਂ ਹੋਣੀ, ਜਿੱਥੇ ਕਿਸੇ ਵੀ ਮਜ਼ਹਬੀ ਤਅੱਸੁਬ ਦਾ ਖਰਵਾਪਣ ਨਹੀਂ ਹੋਣਾ, ਜਾਤੀ ਦੇ ਭੇਦਭਾਵ, ਵਖਰੇਵੇਂ ਤੇ ਵਿਤਕਰਿਆਂ ਦੀ ਮੈਲ ਤੋਂ ਨਿਰਲੇਪ ਰਹਿਣਾ ਖਾਲਿਸਤਾਨੀ ਖਿੱਤੇ ਦੀ ਸਥਾਪਤੀ ਦੇ ਅਰਥ ਹਨ। ਦੱਖਣੀ ਏਸ਼ੀਆ ਵਿੱਚ ਇਸ ਦੀ ਸਥਾਪਨਾ ਦੀ ਮਹੱਤਤਾ, ਖਾਲਸਤਾਨ ਦੀ ਸਥਾਪਨਾ ਦੀ ਮਹੱਤਤਾ ਵਿਸ਼ੇਸ਼ ਕਿਉਂ ਹੈ? ਇਹ ਇੱਕ ਉਹ ਵੱਡ ਆਕਾਰੀ ਭਾਰਤੀ ਉਪਮਹਾਦੀਪ ਖਿੱਤਾ ਹੈ ਜਿੱਥੇ ਭੁੱਖ, ਬੇਰੁਜ਼ਗਾਰੀ, ਚਿੰਤਾਵਾਂ ਅਤੇ ਖੁਦਗਰਜ਼ੀ ਅਤੇ ਸਾਜ਼ਿਸ਼ਾਂ ਭਰੀਆਂ ਧਾਰਮਿਕ ਤਣਾਅ ਵਰਗੀਆਂ ਸਮੱਸਿਆਵਾਂ ਚਿਰੰਕਾਲ ਤੋਂ, ਯੁੱਗਾਂ ਤੋਂ ਚੱਲ ਰਹੀਆਂ ਨੇ। ਉਸ ਖੇਤਰ ਨੂੰ ਇੱਕ ਨਾਨਕਸ਼ਾਹੀ ਖਾਲਸਾਈ ਪ੍ਰਣਾਲੀ ਦੇ ਨਵੇਂ ਵਿਚਾਰ ਦੀ ਸਖਤ ਲੋੜ ਹੈ। ਇਸ ਖਿੱਤੇ ਅੰਦਰ ਪੱਥਰਾਂ ਤੋਂ ਪ੍ਰਭਾਵਿਤ ਸਖਤ ਅਤੇ ਕਰੂਰਤਾ ਭਰੀਆਂ ਨਿਗਾਹਾਂ ਅਤੇ ਤੁਸਬੀ ਸੋਚਾਂ, ਜਿਨ੍ਹਾਂ ਨੂੰ ਨਾਮ ਧਰਮ ਦੇ ਪੈਰਾਂ ਵਿੱਚ ਬਹਿਣ ਦੀ ਜਾਚ ਸਿਖਾਉਣੀ ਜ਼ਰੂਰੀ ਹੈ, ਜੋ ਨਾਮ ਧਰਮ ਦੀ ਨਾਮ ਕਮਾਈ ਦੇ ਅਸਲ ਤੱਤਾਂ ਨੂੰ ਕਿਰਤ ਨਾਲ ਜੋੜੇ ਅਤੇ ਕਿਰਤ ਨੂੰ ਫਰਜ਼ ਨਾਲ ਜੋੜਦਿਆਂ ਅਸਲ ਅਤੇ ਸਹੀ ਹੱਕਾਂ ਦੀ ਤਰਜਮਾਨੀ ਕਰੇ।
ਹਰੇਕ ਮਨੁੱਖ ਅਮਨ ਦੀ ਪਰਿਭਾਸ਼ਾ ਨੂੰ ਆਪਣੇ ਇਸ ਭਾਰਤੀ ਚੌਗਿਰਦੇ ਵਿੱਚੋਂ ਮਹਿਸੂਸ ਕਰ ਸਕੇ, ਜਿਸ ਲਈ ਖਾਲਸਤਾਨ ਦੀ ਫੌਰੀ ਲੋੜ ਹੈ। ਇਸ ਖਿੱਤੇ ਦੀ ਤਰਾਸਦੀ ਨੂੰ ਦੂਰ ਕਰਨ ਲਈ ਉਸ ਨਵੇਂ ਵਿਚਾਰ ਦੀ ਲੋੜ ਹੈ ਕਿ ਜਿਵੇਂ ਇੱਕ ਮਨੁੱਖ ਦੂਸਰੇ ਮਨੁੱਖ ਤੋਂ ਖੋਹਣ ਦੀ ਬਿਰਤੀ ਦਾ ਤਿਆਗ ਕਰ ਸਕੇ, ਵੰਡਣ ਦੀ ਬ੍ਰਹਮੰਡੀ ਸੋਚ ਦਾ ਨਾਨਕਸ਼ਾਹੀ ਫਲਸਫਾ ਤੇ ਲਤਾੜਿਆਂ ਨੂੰ ਗਲ ਨਾਲ ਲਾਉਣ ਵਾਲੀ ਮਹਾਨ ਅਤੇ ਨਿੱਗਰ ਵਿਚਾਰਧਾਰਾ ਸੋਚ ਅਤੇ ਸੰਕਲਪਾਂ ਨੂੰ ਮਨੁੱਖੀ ਵੰਡਾਂ ਦੀ ਭੀੜੀ ਵਲਗਣ ਤੋਂ ਮੁਕਤ ਕਰ ਸਕੇ। ਅਤੇ ਇਹ ਸਭ ਖਾਲਸਤਾਨ ਦੀ ਰਾਜਸੱਤਾ ਦੇ ਅਕਾਲ ਪੁਰਖੀ ਨਿਰਮਲ ਭੌ ਵਿੱਚ ਹੀ ਇਸ ਖਿੱਤੇ ਵਿੱਚ ਕੂੜ ਦਾ ਪ੍ਰਭਾਵ ਅਤੇ ਮਾਰੂ ਅਸਮ ਖਤਮ ਕਰਨਾ ਸੰਭਵ ਕਰ ਸਕਦਾ ਹੈ। ਇਹੋ ਹੀ ਖਾਲਸਾ ਵਿਚਾਰਧਾਰਾ ਦੀ ਸੋਚ ਹੈ, ਜਿਸ ਨੂੰ ਅਮਲ ਵਿੱਚ ਲਿਆਉਣ ਲਈ ਖਾਲਸਾ ਰਾਜ ਸਿਰਜਣਾ ਦੀ ਇਸ ਖਿੱਤੇ ਵਿੱਚ ਅਤਿਅੰਤ ਜ਼ਰੂਰੀ ਹੈ। ਇਸ ਖਿੱਤੇ ਦੀ ਹਿਮਾਲਾ ਪਰਬਤ ਦੀ ਲੜੀ ਦੇ ਪਰਲੇ ਤੇ ਉਰਲੇ ਪਾਸੇ ਚੀਨ, pakistan ਵਰਗੀਆਂ ਤੇ ਭਾਰਤ ਵਰਗੀਆਂ ਬੇਲੋੜੀਆਂ ਪਰਮਾਣੂ ਨੀਤੀਆਂ। ਯਾਦ ਰਹੇ ਕਿ ਮੈਂ ਇਹਨਾਂ ਦੀ ਪਹਿਚਾਣ ਪਰਮਾਣੂ ਸ਼ਕਤੀਆਂ ਵਜੋਂ ਨਹੀਂ ਕਰਨੀ ਚਾਹੁੰਦਾ, ਸਗੋਂ ਨੀਤੀਆਂ ਵਜੋਂ ਕਰਕੇ ਸਮਝ ਆਉਣ ਵਾਲੀ ਸਪਸ਼ਟ ਤੇ ਸਿੱਧੀ ਵਿਆਖਿਆ ਦਾ ਹਾਮੀ ਹਾਂ। ਕਹਿਣ ਤੋਂ ਭਾਵ ਜੋ ਦੇਸ਼ ਕੁਝ ਖੁੱਸ ਜਾਣ ਦੇ ਡਰੋਂ, ਜੋ ਦੇਸ਼ ਬਲਕਾਰੀ ਯੋਧਿਆਂ ਵਾਂਗ ਰਣ ਤੱਤੇ 'ਚ ਹੱਕਾਂ ਲਈ ਲੜ ਭਿੜ ਮਰਨ ਵਰਗੇ ਸਪੂਤਾਂ ਦੀ ਫੌਜ ਨੂੰ ਜਨਮ ਦੇਣ ਤੋਂ ਮਾਰੂਥਲੀ ਧਰਤੀ ਵਾਂਗ ਵਿਰਵਾਂ ਤੇ ਬਾਂਝ ਹੋਵੇ ਅਤੇ ਉਹ ਹਰ ਵਕਤ ਬੱਚਿਆਂ ਵਾਂਗ ਤ੍ਰਭਕਦੇ, ਡੋਲਦੇ ਅਤੇ ਸਹਿਮ ਵਿੱਚ ਸਹਿਕਦੇ ਹੋਏ ਆਪਣਾ ਡਰ ਦੂਰ ਕਰਨ ਲਈ ਸਭ ਕੁਝ ਪਰਮਾਣੂ ਨਾਲ ਤਬਾਹ ਕਰਨ ਲਈ ਪਰਮਾਣੂ ਆਤਮ ਹੱਤਿਆ ਵੱਲ ਉਲਾਰੂ ਰਹਿੰਦੇ ਹੋਣ, ਅਚਨਚੇਤੀ ਕਾਹਲੇ ਪੈਂਦੇ ਹੋਣ, ਇਹਨਾਂ ਦੀ ਰੋਕਥਾਮ ਖਾਲਸਤਾਨ ਬਗੈਰ ਸੰਭਵ ਨਹੀਂ। ਇਹਨਾਂ ਪਰਮਾਣੂ ਉਲਾਰ ਬਿਰਤੀਆਂ ਨੂੰ ਰੋਕਣਾ ਹੀ ਇਸ ਧਰਤੀ ਦੇ ਖਿੱਤੇ ਦੇ ਵਿੱਚ ਮਨੁੱਖਤਾ ਦੇ ਉੱਤੇ ਸਭ ਤੋਂ ਵੱਡਾ ਅਹਿਸਾਨ ਹੋਵੇਗਾ। ਜਿਹੜੇ ਪੰਜਾਬ, ਭਾਰਤ ਜਾਂ ਹੋਰ ਖਿੱਤਿਆਂ ਦੇ ਵਿੱਚ ਕੁਝ ਲੋਕ ਜੋ ਖਾਲਸਤਾਨ ਦਾ ਬਿਨਾਂ ਚੁੱਕਿਆਂ ਮੂੰਹ ਚੁੱਕ ਕੇ ਵਿਰੋਧ ਕਰਦੇ ਨੇ, ਉਹ ਨਹੀਂ ਜਾਣਦੇ ਜੇ ਤੁਹਾਡੀ ਇਸ ਧਰਤੀ ਦੀ ਹਿੱਕ ਉੱਤੇ ਖਾਲਸਤਾਨ ਤੇ ਖਾਲਸਾ ਰਾਜ ਦੀ ਸਿਰਜਣਾ ਨਾ ਹੋਈ ਤਾਂ ਤੁਹਾਡਾ ਪਰਮਾਣੂ ਨਾਲ ਵਿਨਾਸ਼ ਹੋਣਾ ਤੈਅ ਹੈ। ਕੱਲ੍ਹ ਖਬਰ ਤੋਂ ਪਤਾ ਲੱਗਾ ਕਿ ਪੰਜਾਬ ਦੇ ਆਦਮਪੁਰ ਹਵਾਈ ਅੱਡੇ ਦੇ ਉੱਤੇ ਜੋ ਮਿਲਟਰੀ ਦਾ ਬੇਸ ਹੈ, ਉੱਥੇ ਪਰਮਾਣੂ ਬੰਬ ਜਹਾਜ਼ਾਂ ਨਾਲ ਲੈਸ ਖੜ੍ਹੇ ਕੀਤੇ ਦੇਖੇ ਗਏ ਹਨ। ਇਹ ਪਰਮਾਣੂ ਬੰਬ ਕੋਈ ਦੀਵਾਲੀ ਦਾ ਤਿਉਹਾਰ ਮਨਾਉਣ ਵਾਸਤੇ ਨਹੀਂ ਅਤੇ ਨਾ ਹੀ ਕਿਸੇ ਗੁੱਗਾ ਨੌਮੀ ਦੇ ਤਿਉਹਾਰ ਉੱਤੇ ਮਤਲਬ ਕੋਈ ਸ਼ਰਲੇ ਛੱਡਣ ਵਾਸਤੇ ਹਨ, ਨਾ ਹੀ ਕਿਸੇ ਇਸਲਾਮਿਕ ਈਦ ਬਕਰੀਦ ਦੇ ਤਿਉਹਾਰ ਦੇ ਉੱਤੇ ਸਲਾਮਾਂ ਦੇਣ ਲਈ ਹਨ। ਇਹ ਪੰਜਾਬ ਦੀ ਵਿਨਾਸ਼ਕਾਰੀ ਤਬਾਹੀ ਦੇ ਸੰਕੇਤ ਅਤੇ ਗੁਪਤ ਸਾਜ਼ਿਸ਼ਾਂ ਦੇ ਇਰਾਦੇ ਹਨ ਜੋ ਸਾਹਮਣੇ ਦਿਸੇ ਹਨ। ਪੰਜਾਬ ਦਾ ਹਿੰਦੂ ਭਾਈਚਾਰਾ ਵੀ ਇਸ ਪਾਸੇ ਵੱਲ ਧਿਆਨ ਦੇਵੇ। ਭਾਈ, ਤੁਸੀਂ ਇਸੇ ਖਿੱਤੇ 'ਚ ਰਹਿੰਦੇ ਹੋ, ਤੁਹਾਡੀ ਬੇਲੋੜੀ ਵਫਾਦਾਰੀ ਦਾ ਮੁੱਲ ਤੁਹਾਡੀਆਂ ਨਸਲਾਂ ਦਾ ਕਰੂਰ ਖਾਤਮਾ ਹੈ, ਜਿਸ ਵਿਰੁੱਧ ਅਮਰੀਕਾ ਅਤੇ ਯੂ ਐਨ ਏ ਦੇ ਕੋਲ ਪਹੁੰਚ ਕਰਨ ਦੀ ਸਖਤ ਲੋੜ ਹੈ। ਇਹਨਾਂ ਦੀ ਇਸ ਘਟੀਆ ਚਾਲ ਨੂੰ ਨੰਗਿਆਂ ਕਰਨ ਦੀ ਲੋੜ ਹੈ। ਜਦ ਜੰਗਬੰਦੀ ਸੀਜ਼ ਫਾਇਰ ਹੋ ਚੁੱਕਾ ਹੈ ਤਾਂ ਇਹ ਪਰਮਾਣੂ ਮਿਜ਼ਾਈਲਾਂ ਜਾਂ ਬੰਬ ਪੰਜਾਬ ਦੇ ਵਿੱਚ ਰੱਖਣ ਦਾ ਕੀ ਮਤਲਬ ਹੈ? ਕਿ ਪੰਜਾਬ ਵਿੱਚ ਪਰਮਾਣੂ ਬੰਬ ਜਾਂ ਪੰਜਾਬ ਨੂੰ ਤੁਸੀਂ ਪਰਮਾਣੂ ਬੰਬਾਂ ਨਾਲ ਵਿਨਾਸ਼ ਕਰਕੇ ਬਾਕੀ ਦਾ ਭਾਰਤ ਬਚਾ ਲਓਗੇ? ਇਹ ਸੰਭਵ ਨਹੀਂ ਹੈ। ਸੱਜਣੋ, ਤੁਸੀਂ ਵੀ ਇਸੇ ਬੇੜੇ ਦੇ ਵਿੱਚ ਬੈਠੇ ਹੋ, ਜਦ ਡੁੱਬਾ ਤਾਂ ਮਹਿਮਾਨਾਂ ਸਣੇ ਸਾਰੇ ਡੁੱਬਾਂਗੇ। ਸੋ ਇਸ ਖਿੱਤੇ ਦੀ ਮਨੁੱਖੀ ਨਸਲ ਨੂੰ ਬਚਾਉਣ ਲਈ ਖਾਲਸਾ ਰਾਜ ਬਨਾਮ ਖਾਲਿਸਤਾਨ ਦੀ ਸਥਾਪਤੀ ਬਹੁਤ ਜ਼ਰੂਰੀ ਹੈ ਅਤੇ ਇਹੋ ਹੀ ਇਸ ਦੀ ਮਹੱਤਤਾ ਹੈ ਕਿ ਦੂਸਰਿਆਂ ਨੂੰ ਬਚਾਉਣ ਹਿੱਤ ਇਸ ਦੀ ਸਥਾਪਤੀ ਕੰਮ ਆਵੇਗੀ। ਨਾਨਕਸ਼ਾਹੀ ਖਾਲਸਾ ਪ੍ਰਣਾਲੀ ਅਧੀਨ ਖਾਲਿਸਤਾਨ ਦੀ ਸਥਾਪਨਾ ਰਾਹੀਂ ਹੀ ਗੁਰੂ ਨਾਨਕ ਸਾਹਿਬ ਦੀ ਪਵਿੱਤਰ, ਨਿਰਭਉ ਅਤੇ ਨਿਰਵੈਰ ਵਿਚਾਰਧਾਰਾ, ਜਿਸ ਦੇ ਵਹਿੰਦੇ ਬ੍ਰਹਮੰਡੀ ਚਸ਼ਮੇ ਦੇ ਸਰੋਤ ਨਾਲ ਜੋੜ ਕੇ ਸੰਸਾਰ ਨੂੰ ਜੀਵਨ ਦੇ ਅਰਥ ਸਮਝਾਉਣੇ ਪੈਣਗੇ। ਜੇ ਪਰਮਾਣੂ ਠੇਕੇਦਾਰਾਂ ਨੇ ਇਸ ਦੇਸ਼ ਦੀ ਸੋਵਰੈਨਿਟੀ ਕਿਸੇ ਖਤਰੇ ਵਿੱਚ ਪੈਂਦੀ ਹੈ, ਤਾਂ ਇੱਕ ਦੇਸ਼ ਨੂੰ ਬਚਾਉਣ ਵਾਸਤੇ ਬਾਕੀ ਇੱਕ ਸੌ ਬਾਨਵੇਂ ਦੇਸ਼ਾਂ ਦੀ ਬਿਲੀਅਨ ਜਾਨਾਂ ਲੈਣ ਦਾ ਹੱਕ ਰੱਖਦੀ ਹੈ। ਇਹ ਪਰਮਾਣੂ ਜੰਗ ਨਹੀਂ, ਇਹ ਪਰਮਾਣੂ ਆਤਮ ਹੱਤਿਆ ਹੋਵੇਗੀ। ਇਹ ਜੰਗ ਸਿਰਫ ਭਾਰਤ pakistan ਦੀਆਂ ਹੱਦਾਂ ਅੰਦਰ ਮਹਦੂਦ ਰਹਿਣ ਵਾਲੀ ਨਹੀਂ, ਇਹ ਪੂਰੇ ਸੰਸਾਰ ਵਿੱਚ ਖਿਦਰੇਗੀ। ਖਾਲਿਸਤਾਨ ਦੀ ਸਥਾਪਤੀ ਪਰਮਾਣੂ ਬੰਮਾਂ ਦੇ ਪਲੀਤੇ ਦੇ ਉੱਤੇ ਇੱਕ ਕਵਰ ਹੈ ਬਹੁਤ ਵੱਡਾ, ਜੋ ਉਸ ਨੂੰ ਢੱਕ ਕੇ ਰੱਖੇਗਾ, ਜਿਸ ਨੂੰ ਕਦੇ ਅੱਗ ਨਹੀਂ ਪੈਣ ਦੇਵੇਗਾ। ਉਹ ਦੇਸ਼ ਜੋ ਪਰਮਾਣੂ ਬੰਬਾਂ ਨੂੰ ਚਲਾਉਣ ਲਈ ਕਾਹਲੇ ਰਹਿੰਦੇ ਹਨ, ਜੇ ਭਾਈ ਤੁਹਾਡੇ ਕੋਲ ਰਾਜ ਸੱਤਾ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੇ ਦੇਸ਼ ਦੀਆਂ ਸਰਹੱਦਾਂ ਨੂੰ ਪਰਮਾਣੂ ਬੰਬਾਂ ਤੋਂ ਬਗੈਰ ਸੁਰੱਖਿਅਤ ਨਹੀਂ ਰੱਖ ਸਕਦੇ, ਤਾਂ ਯਕੀਨਨ ਤੁਸੀਂ ਕਿਸੇ ਵੀ ਸੰਸਾਰ ਦੇ ਖਿੱਤੇ ਵਿੱਚ ਰਾਜ ਕਰਨ ਦੇ ਅਯੋਗ ਹੋ, ਤੁਸੀਂ ਕਾਬਲ ਨਹੀਂ ਹੋ। ਇਸ ਅੰਤਰਰਾਸ਼ਟਰੀ ਭਾਈਚਾਰੇ ਦੇ ਵਿੱਚ ਯੂ ਐਨ ਓ ਨੂੰ ਤੁਹਾਡੇ ਉੱਤੇ ਰਾਜ ਕਰਨ ਤੇ ਪਾਬੰਦੀ ਲਾਉਣੀ ਚਾਹੀਦੀ ਹੈ। ਤੁਹਾਨੂੰ ਰਾਜ ਦੇ ਅਯੋਗ ਕਰਾਰ ਦੇਣਾ ਚਾਹੀਦਾ ਹੈ, ਕਿਉਂਕਿ ਤੁਸੀਂ ਕਾਇਰ ਹੋ, ਤੁਸੀਂ ਡਰਪੋਕ ਹੋ। ਤੁਸੀਂ ਬਹਾਦਰੀ ਨਾਲ ਲੜਨ ਮਰਨ ਦੀ ਥਾਂ ਦੇ ਉੱਤੇ ਇੱਕਦਮ ਪਰਮਾਣੂ ਬੰਦ ਬੰਬ ਨੂੰ ਚੁੱਕ ਕੇ ਲੱਗ ਪੈਂਦੇ ਹੋ ਵਿਖਾਉਣ। ਇਹ ਚਲਾ ਕੇ ਵੀ ਤੁਹਾਡੇ ਦੇਸ਼ ਦੀਆਂ ਸਰਹੱਦਾਂ ਅਤੇ ਸੋਵਰੈਨਿਟੀ ਬਚੇਗੀ ਨਹੀਂ। ਇਹ ਪਰਮਾਣੂ ਵਾਰ ਨਹੀਂ, ਇਹ ਪਰਮਾਣੂ ਆਤਮ ਹੱਤਿਆ ਹੋਵੇਗੀ। ਇਸ ਖਿੱਤੇ ਦੇ ਵਿੱਚ ਰਾਜ ਕਰਦੀਆਂ ਹੋਈਆਂ ਡਰਪੋਕ ਰੂਹਾਂ, ਜਿਨ੍ਹਾਂ ਨੂੰ ਅਕਲਮਤ ਅਤੇ ਨੈਤਿਕਤਾ ਸਿਖਾਉਣ ਲਈ ਕਿਸੇ ਚੰਗੇ ਵਿਚਾਰ ਦੀ ਜ਼ਰੂਰਤ ਹੈ, ਕਿਸੇ ਚੰਗੀ ਵਿਚਾਰਧਾਰਾ ਦਾ ਲੜ ਫੜਾਉਣ ਦੀ ਜ਼ਰੂਰਤ ਹੈ, ਅਤੇ ਸਿੱਖ ਰਾਜ ਬਨਾਮ ਖਾਲਿਸਤਾਨ ਹੀ ਇਹ ਨੈਤਿਕਤਾ ਤੁਹਾਨੂੰ ਸਿਖਾ ਸਕਦਾ ਹੈ, ਜਿਸ ਦੀ ਫਿਜ਼ਾ ਦੇ ਵਿੱਚ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਬੁੱਧ ਸ਼ਬਦ ਗੂੰਜਦੇ ਹਨ, ਜਿੱਥੇ ਸੇਵਾ, ਨਿਸ਼ਕਾਮਤਾ ਅਤੇ ਨਿਆਂ ਦਾ ਮੂਲ ਤੱਤ ਸਾਰਿਆਂ ਨੂੰ ਸ਼ਾਂਤ ਅਤੇ ਅਮਨ ਵਿੱਚ ਰਹਿਣ ਲਈ ਸਮਝਾਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦਾ ਵਿਰੋਧ ਕਰਨ ਵਾਲਿਆਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਹਰ ਗੁਰੂ ਸਾਹਿਬ ਨੇ ਅਮਨ, ਬਰਾਬਰੀ ਅਤੇ ਧਾਰਮਿਕ ਆਜ਼ਾਦੀ ਲਈ ਖੜ੍ਹੇ ਹੋਣ ਦੀ ਸਿੱਖਿਆ ਦਿੱਤੀ ਹੈ। ਇਹ ਸਿੱਖਿਆ ਹਰੇਕ ਉਸ ਪ੍ਰਾਣੀ ਮਾਤਰ ਲਈ ਹੈ ਜਿਸ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈਂਦੀ ਹੈ। ਹਥਿਆਰ ਗੁਰੂ ਸਾਹਿਬਾਂ ਨੇ ਵੀ ਰੱਖੇ ਸਨ, ਪਰ ਕਿਸੇ ਨੂੰ ਮਾਰਨ ਅਤੇ ਦਬਾਉਣ ਲਈ ਨਹੀਂ, ਆਪਣੀ ਰੱਖਿਆ ਅਤੇ ਜ਼ੁਲਮ ਜ਼ਬਰ ਦਾ ਸਿਰ ਭੰਨਣ ਵਾਸਤੇ ਰੱਖੇ ਸਨ। ਜ਼ੁਲਮ ਨੂੰ ਖਤਮ ਕਰਨਾ, ਜ਼ਬਰ ਨੂੰ ਖਤਮ ਕਰਨਾ, ਅਨਿਆਂ ਨੂੰ ਖਤਮ ਕਰਨਾ, ਕਿਸੇ ਵੀ ਪ੍ਰਕਾਰ ਦੇ ਵਿਨਾਸ਼ ਦੇ ਰਾਹ ਬੰਦ ਕਰਨੇ, ਮਨੁੱਖਤਾ ਦੇ ਭਲੇ ਹਿੱਤ ਕਾਰਜ ਕਰਨੇ, ਬੰਬ ਪਟਾਕਿਆਂ ਨਾਲ ਸਹਿਮੇ ਹੋਏ ਮਾਸੂਮ ਚਿਹਰਿਆਂ ਦੇ ਉੱਤੇ ਹਾਸਿਆਂ ਦੀਆਂ ਕਿਲਕਾਰੀਆਂ ਦਾ ਮੀਂਹ ਵਰਾਉਣਾ ਖਾਲਸੇ ਦਾ ਸਭ ਤੋਂ ਮੁੱਢਲਾ ਫਰਜ਼ ਹੈ। ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਪਹਿਲਾ ਅਤੇ ਆਖਰੀ ਆਲਮੀ ਸੰਦੇਸ਼ ਹੈ। ਧੀਆਂ ਭੈਣਾਂ ਦੀ ਇੱਜ਼ਤ ਆਬਰੂ, ਮਾਵਾਂ ਦੀ ਇੱਜ਼ਤ ਆਬਰੂ ਨੂੰ ਬਚਾਉਣਾ, ਉਹਨਾਂ ਨੂੰ ਕਿਸੇ ਵੀ ਹਨੇਰਿਆਂ ਦੇ ਖੌਫ ਤੋਂ ਬਚਾ ਕੇ ਰੱਖਣਾ, ਕਿਸੇ ਵੀ ਉਜੱਡ ਅਤੇ ਭੂਤਰੀ ਹੋਈ ਸੋਚ ਜਿਹੜੀ ਬਲਾਤਕਾਰਾਂ ਵਰਗੇ ਵੱਡੇ ਅਪਰਾਧਾਂ ਨੂੰ ਆਪਣਾ ਮਨੋਰੰਜਨ ਸਮਝਦੀ ਹੋਵੇ, ਉਹਨਾਂ ਦੇ ਨੱਕ ਵਿੱਚ ਸਦੀਵ ਨਕੇਲ ਪਾਉਣ ਲਈ ਖਾਲਸਤਾਨ ਬਣਾਉਣਾ ਜ਼ਰੂਰੀ ਹੈ। ਜੇ ਇਸ ਧਰਤੀ ਦੀ ਹਿੱਕ ਉੱਤੇ ਬੱਚੇ, ਬੁੱਢੇ, ਨੌਜਵਾਨ, ਧੀਆਂ, ਮਾਵਾਂ, ਭੈਣਾਂ, ਇਹਨਾਂ ਸਾਰਿਆਂ ਦੇ ਭਵਿੱਖ ਨੂੰ ਰੌਸ਼ਨ ਰੱਖਣਾ ਹੈ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਚਾਨਣ ਅਤੇ ਰੌਸ਼ਨੀ ਬਖੇਰਨੀ ਹੈ, ਤਾਂ ਇਹ ਸਿਰਫ ਖਾਲਸਤਾਨ ਦੀ ਵਜ੍ਹਾ ਕਰਕੇ ਹੋ ਸਕਦਾ ਹੈ। ਗੁਰੂ ਨਾਨਕ ਸਾਹਿਬ ਦਾ ਅਮਨ ਦਾ ਸੰਦੇਸ਼ ਚੀਨ, ਭਾਰਤ, ਬੰਗਲਾਦੇਸ਼, ਨੇਪਾਲ, pakistan, ਅਫਗਾਨਿਸਤਾਨ, ਇਸ ਸਾਰੇ ਖਿੱਤੇ ਦੇ ਵਿੱਚ ਸਰਹੱਦਾਂ ਉੱਤੇ ਨਿੱਤ ਦੀ ਕੁੱਤਿਆਂ ਵਾਲਾ ਕਲੇਸ਼ ਅਤੇ ਝਗੜਾ ਬੰਦ ਤਾਂ ਹੋ ਸਕਦਾ ਹੈ ਜੇ ਇਹਨਾਂ ਲੋਕਾਂ ਨੂੰ ਕੋਈ ਐਸੀ ਵਿਚਾਰਧਾਰਾ ਦਿੱਤੀ ਜਾਵੇ ਕਿ ਦੂਸਰੇ ਦੀ ਜ਼ਿੰਦਗੀ, ਦੂਸਰੇ ਦੀਆਂ ਰਗਾਂ ਵਿੱਚ ਵਹਿੰਦਾ ਹੋਇਆ ਖੂਨ, ਦੂਸਰਿਆਂ ਦੇ ਸੁਪਨੇ, ਦੂਸਰਿਆਂ ਦੀਆਂ ਲੋੜਾਂ, ਦੂਸਰਿਆਂ ਦਾ ਦੁੱਖ ਸੁੱਖ, ਉਹ ਵੀ ਤੇਰੇ ਦੇਸ਼ ਵਿੱਚ ਰਹਿੰਦੇ ਹੋਏ ਲੋਕਾਂ ਵਰਗਾ ਹੀ ਹੈ। ਦੂਸਰਿਆਂ ਦੇ ਰੋਂਦੇ ਹੋਏ ਬੱਚਿਆਂ ਦਾ ਦਰਦ ਤੇਰੇ ਰੋਂਦੇ ਹੋਏ ਬੱਚਿਆਂ ਦੇ ਦਰਦ ਵਰਗਾ ਹੀ ਹੈ। ਜਿਹੜੀ ਭੁੱਖ ਤੇਰੇ ਪਰਿਵਾਰ ਨੂੰ ਲੱਗਦੀ ਹੈ, ਤੇਰੇ ਦੇਸ਼ ਦੇ ਲੋਕਾਂ ਨੂੰ ਲੱਗਦੀ ਹੈ, ਉਹੀ ਭੁੱਖ ਗੁਆਂਢੀ ਦੇਸ਼ ਦੇ ਵਸਦੇ ਹੋਏ ਲੋਕਾਂ ਨੂੰ ਲੱਗਦੀ ਹੈ। ਤੇਰੇ ਢਿੱਡ ਦੇ ਵਿੱਚ ਕੋਈ ਵਿਸ਼ੇਸ਼ ਜੰਤਰ ਫਿੱਟ ਨਹੀਂ ਕਿ ਤੈਨੂੰ ਸਾਰੀ ਇਸ ਖਿੱਤੇ ਦੀ ਜ਼ਮੀਨ ਚਾਹੀਦੀ ਹੈ। ਜੇ ਚਾਹੀਦੀ ਹੈ ਤਾਂ ਜਿਉਣਾ ਸਿੱਖ, ਰਾਜ ਕਰਨ ਦੀ ਕੋਈ ਅਕਲਮਤ ਸਿੱਖ। ਜੇ ਤੇਰੀ ਗੁਰੂ ਨਾਨਕ ਸਾਹਿਬ ਨਾਲ ਇੰਨੀ ਜ਼ਿਆਦਾ ਦੁਸ਼ਮਣੀ ਆ ਤਾਂ ਚੱਲ ਅਸ਼ੋਕ ਤਾਂ ਤੁਹਾਡਾ ਹੀ ਸੀ, ਉਸ ਅਸ਼ੋਕ ਨੂੰ ਹੀ ਪੁੱਛ ਲੈ, ਉਸਨੇ ਵੀ ਆਖਰੀ ਸਮੇਂ ਦੇ ਵਿੱਚ ਕੀ ਕਿਹਾ ਸੀ? ਜੀਓ ਅਤੇ ਜੀਉਣ ਦਿਓ, Live and let live to others. ਪਰ ਇਹ ਹਰ ਇੱਕ ਦੇ ਨਸੀਬ ਦੇ ਵਿੱਚ ਜਾਂ ਭਾਗਾਂ ਵਿੱਚ ਨਹੀਂ ਹੁੰਦਾ ਕਿ ਐਡੀ ਵੱਡੀ ਮਨੁੱਖਤਾ ਦੀ ਸੇਵਾ ਕਰ ਸਕੇ। ਬਿਨਾਂ ਭਾਗਾਂ ਤੋਂ ਵਿਵੇਕ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਬਿਨਾਂ ਪਰਮੇਸ਼ਰ ਦੀ ਬਖਸ਼ਿਸ਼ ਤੋਂ ਦੂਸਰੇ ਸਰੀਰਾਂ ਵਿੱਚ ਵਰਤ ਰਿਹਾ ਪਰਮਾਤਮਾ ਨਹੀਂ ਦਿਸਦਾ। ਪਰਮੇਸ਼ਰ ਦੀ ਕਿਰਪਾ ਤੋਂ ਬਗੈਰ ਗੁਰੂ ਨਾਨਕ ਸਾਹਿਬ ਦੀ ਦਿੱਤੀ ਹੋਈ ਵਿਚਾਰਧਾਰਾ ਦੀ ਸਮਝ ਦਿਮਾਗ ਵਿੱਚ ਨਹੀਂ ਪੈਂਦੀ, ਕਿਉਂਕਿ ਦਿਮਾਗ ਵਿੱਚ ਸੁਨੇਹਾ ਉਹੀ ਪਹੁੰਚਦਾ ਜਿਹੜਾ ਕੰਨਾਂ ਰਾਹੀਂ ਹੋ ਕੇ ਗੁਜ਼ਰੇ, ਅਤੇ ਜਿਸ ਨੇ ਇਹ ਤੈਅ ਕੀਤਾ ਹੋਵੇ ਕਿ ਮੈਂ ਆਪਣੇ ਕੰਨਾਂ ਦੇ ਵਿੱਚ ਇੱਕੋ ਸਿੱਕਾ ਢਾਲ ਕੇ ਪਾ ਕੇ ਤੁਸਬਦਾ ਰੱਖਣਾ ਹੈ, ਜ਼ਬਰ ਜ਼ੁਲਮ ਦਾ ਰੂੰ ਬਣਾ ਕੇ ਮੈਂ ਆਪਣੇ ਕੰਨ ਦੇ ਵਿੱਚ ਤੱਕੀ ਰੱਖਣਾ ਕਿ ਮੈਨੂੰ ਸੱਚ ਦੀ ਆਵਾਜ਼ ਮੇਰੇ ਦਿਮਾਗ ਤੱਕ ਨਾ ਪਹੁੰਚੇ। ਹਰ ਵਕਤ ਸਾਜ਼ਿਸ਼ਾਂ ਦੀਆਂ ਗੰਢਾਂ ਬਣਾ ਬਣਾ ਕੇ ਕੰਨਾਂ ਦੇ ਵਿੱਚ ਤੁੰਨੀ ਰੱਖਣੀਆਂ ਨੇ ਕਿ ਕਿਤੇ ਸੱਚ ਦਾ ਸੰਦੇਸ਼ ਮੇਰੇ ਕੰਨਾਂ ਦੇ ਵਿੱਚ ਵੜ ਕੇ ਦਿਮਾਗ 'ਚ ਪ੍ਰਕਾਸ਼ ਚਾਨਣ ਨਾ ਕਰ ਦੇਵੇ। ਤਾਂ ਇਸ ਮਾਨਸਿਕ ਬਦਕਿਸਮਤੀ ਦਾ ਇੱਕੋ ਇਲਾਜ ਹੈ ਖਾਲਸਤਾਨ ਦੀ ਸਥਾਪਤੀ। ਸਿੱਖ ਕੋਈ ਕਮਲੇ ਨਹੀਂ ਜਿਹੜੇ ਥਾਂ ਥਾਂ ਤੇ ਲੰਗਰ ਦੀ ਸੇਵਾ ਵਿੱਚ ਦੂਜਿਆਂ ਦੀ ਮਦਦ ਕਰਦੇ ਹਨ। ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਅਸਲੀ ਹਥਿਆਰ ਦਿੱਤੇ ਹਨ ਜੋ ਦੁਨੀਆ ਨੂੰ ਤੋੜਦੇ ਨਹੀਂ, ਆਪਸ ਵਿੱਚ ਜੋੜਦੇ ਹਨ। ਪਰਮਾਣੂ ਬੰਬਾਂ ਮਿਜ਼ਾਈਲਾਂ ਨਾਲ ਲੜਨਾ ਕੋਈ ਬਹਾਦਰੀ ਦਾ ਸੰਕੇਤ ਨਹੀਂ, ਬਲਕਿ ਬੁਜ਼ਦਿਲੀ ਦਾ ਪ੍ਰਗਟਾਵਾ ਹੈ ਤੇ ਮਾਨਵੀ ਨਸਲ ਦਾ ਸਦੀਵ ਖਾਤਮੇ ਦਾ ਸਬੱਬ ਹੈ। ਇਸ ਲਈ ਦੱਖਣੀ ਏਸ਼ੀਆ ਦੇ ਮੁਲਕ ਇਹੋ ਜਿਹੇ ਪਰਮਾਣੂ ਤੱਤਾਂ ਦੀ ਦੁਰਵਰਤੋਂ ਕਦੇ ਵੀ ਕਰ ਸਕਦੇ ਆ, ਪਰ ਜੇ ਇਸ ਖਿੱਤੇ ਦੇ ਵਿੱਚ ਖਾਲਸਤਾਨ ਦੀ ਸਥਾਪਨਾ ਹੁੰਦੀ ਹੈ ਤਾਂ ਇਸ ਦੀਆਂ ਸੰਭਾਵਨਾਵਾਂ ਜ਼ੀਰੋ ਪ੍ਰਤੀਸ਼ਤ ਰਹਿੰਦੀਆਂ ਹਨ। ਖਾਲਸਤਾਨ ਦੀ ਸਰਹੱਦ ਇੱਕ ਚੀਨ ਨਾਲ ਲੱਗਣੀ ਹੈ, ਇੱਕ ਭਾਰਤ ਨਾਲ ਤੇ ਤੀਸਰੀ ਲੱਗਣੀ ਹੈ ਖਾਲਸਤਾਨ ਦੇ ਨਾਲ।
ਇਹਨਾਂ ਦਾ ਆਪਸ ਵਿੱਚ ਲੜਨ ਦਾ ਬਹਾਨਾ ਜਾਂ ਕਾਰਨ ਕੋਈ ਬਚਦਾ ਹੀ ਨਹੀਂ। ਜੇ ਕਲੇਸ਼ ਪਾਣੀਆਂ ਦਾ ਤਾਂ ਉਹ ਪਾਣੀਆਂ ਦੇ ਸੋਮੇ ਸਾਰੇ ਖਾਲਿਸਤਾਨ ਦੇ ਵਿੱਚ ਆ ਜਾਣੇ ਹਨ। ਸਾਨੂੰ ਜਿੰਨਾ ਪਾਣੀ ਚਾਹੀਦਾ ਹੋਇਆ ਵਰਤਾਂਗੇ, ਬਾਕੀ ਦਾ ਪਾਣੀ ਅਸੀਂ ਤੁਹਾਨੂੰ ਹਰ ਹਾਲਤ ਵਿੱਚ ਦੇ ਸਕਦੇ ਹਾਂ, ਪਰ ਫ੍ਰੀ ਤੇ ਮੁਫਤ ਦੇ ਵਿੱਚ ਦੇਣ ਦਾ ਸਾਡਾ ਕੋਈ ਇਰਾਦਾ ਨਹੀਂ। ਮੁਫਤ ਵਿੱਚ ਪਾਣੀ ਸਿਰਫ ਤੇ ਸਿਰਫ ਅਕਾਲ ਪੁਰਖ ਦਿੰਦਾ ਹੈ। ਕਹਿਣ ਤੋਂ ਭਾਵ ਕਿ ਜੇ ਕੋਈ ਦਰਿਆ ਤੁਹਾਡੇ ਪੰਜਾਬ ਵਿੱਚੋਂ ਲੰਘਦਾ ਹੋਇਆ ਤੁਹਾਡੀ ਧਰਤੀ ਦੇ ਵਿੱਚ ਜਾ ਵੜਦਾ, ਤਾਂ ਅਸੀਂ ਉਸ ਦਰਿਆ ਦੇ ਪਾਣੀਆਂ ਨੂੰ ਰੋਕਾਂਗੇ ਨਹੀਂ। ਸਾਨੂੰ ਪਤਾ ਹੈ ਕਿ ਦੂਸਰਿਆਂ ਖਿੱਤਿਆਂ ਵਿੱਚ ਵਸਣ ਵਾਲੇ ਲੋਕ ਵੀ ਪਰਮਾਤਮਾ ਦੀ ਵੰਸ਼ ਹਨ। ਅਸੀਂ, ਤੁਸੀਂ, ਉਹ, ਇਹ ਸਾਰਾ ਸੰਸਾਰ ਇੱਕੇ ਬਾਪ ਦੀ ਔਲਾਦ ਹੈ। ਉਸਨੇ ਹਵਾ, ਪਾਣੀ, ਧੁੱਪ, ਬੱਦਲ, ਮੀਂਹ, ਦਰਿਆ ਸਾਰਿਆਂ ਲਈ ਸਾਂਝੇ ਦਿੱਤੇ ਹਨ। ਪਰ ਪਹਿਲਾ ਮਾਲਕ ਉਹੀ ਹੁੰਦਾ ਹੈ ਜਿਸ ਦੀ ਧਰਤੀ ਦੇ ਵਿੱਚ ਦਰਿਆ ਵਹਿ ਰਿਹਾ ਹੋਵੇ। ਇਹ ਨਹੀਂ ਜ਼ਮੀਨ ਪੰਜਾਬ ਦੀ ਵਰਤੋਂ 'ਚ ਆਈ ਹੋਵੇ ਪਾਣੀ ਦੇ ਵਹਿਣ ਲਈ ਤੇ ਤੁਸੀਂ ਉਸ ਵਿੱਚੋਂ ਨਹਿਰਾਂ ਕੱਢ ਕੇ ਪਾਣੀ ਰਾਜਸਥਾਨ ਨੂੰ ਤੋਰ ਦਿਓ। ਜੇ ਪੂਰਬ ਵਾਲੇ ਪਾਸੇ ਹਿੰਦੂ ਭਰਾ ਵਸਦੇ ਹਨ ਹਰਿਆਣੇ ਦੇ ਵਿੱਚ, ਤਾਂ ਤੁਸੀਂ ਪਾਣੀ ਨਹਿਰਾਂ ਪੁੱਟ ਕੇ ਉਹਨਾਂ ਨੂੰ ਦੇ ਦਿਓ। ਇਸ ਨੀਚ, ਘਟੀਆ, ਨਿਕੰਮੀ, ਮੈਲੀ ਤੇ ਧਰਕਾਰੀ ਹੋਈ ਸੋਚ ਦਾ ਖਾਤਮਾ ਹੈ ਖਾਲਿਸਤਾਨ ਦੀ ਸਥਾਪਤੀ। ਰਾਜਸਥਾਨ ਨੂੰ ਪਾਣੀ ਮਿਲਦਾ ਰਹੇਗਾ, ਦਿੰਦੇ ਰਹਾਂਗੇ, ਪਰ ਉਸ ਵਾਸਤੇ ਜੇਬ ਢਿੱਲੀ ਕਰਨੀ ਪਏਗੀ, ਖਜ਼ਾਨਿਆਂ ਦਾ ਮੂੰਹ ਖੋਲ੍ਹਣਾ ਪਊ। ਇਸ ਦਾ ਮੁੱਲ ਖਾਲਸਾ ਰਾਜ ਦੀ ਸਰਕਾਰ ਨੂੰ ਦੇਣਾ ਪੈਣਾ ਹੈ। ਅਸ਼ੋਕ ਨੇ ਤਾਂ ਮਹਿਜ ਕਿਹਾ ਸੀ ਜੀਓ ਅਤੇ ਜੀਣ ਦਿਓ, ਪਰ ਖਾਲਸਾ ਸਰਕਾਰ, ਖਾਲਸਾ ਰਾਜ ਜੀਓ ਅਤੇ ਜੀਣ ਦਿਓ ਨੂੰ ਆਪਣੇ ਅਮਲਾਂ ਦੇ ਵਿੱਚ ਢਾਲ ਕੇ ਦਿਖਾਵੇਗੀ, ਆਪਣੀਆਂ ਆਪਣੀਆਂ ਸਰਹੱਦਾਂ ਦੇ ਵਿੱਚ ਰਹਿਣ ਦੀ ਜਾਚ ਸਿਖਾਵੇਗੀ। ਖਾਲਿਸਤਾਨ ਬਣਨ ਨਾਲ ਭਾਰਤ ਵਿੱਚ ਵਸਦੇ ਹੋਏ ਲੋਕਾਂ ਨੂੰ ਇਹ ਲਾਭ ਹੋਣਾ ਹੈ ਕਿ ਜਿਹੜੀਆਂ ਆਰ ਐਸ ਐਸ ਦੀਆਂ ਸੋਚਾਂ ਹੈ ਕਿ ਜੇ ਹਿੰਦੂਆਂ ਨੇ ਰਾਜ ਕਰਨਾ ਤਾਂ ਪੂਰੇ ਭਾਰਤ ਨੂੰ ਗਰੀਬ ਬਣਾ ਦਿਓ, ਪੂਰੇ ਭਾਰਤ ਦੇ ਵਿੱਚ ਫਿਰਕਾ ਪ੍ਰਸਤੀ ਫੈਲਾ ਦਿਓ ਤੇ ਆਪਸ ਵਿੱਚ ਸਾਰਿਆਂ ਨੂੰ ਲੜਾ ਕੇ ਰਾਜ ਕਰੋ, ਇਸ ਚੀਜ਼ ਤੋਂ ਹਮੇਸ਼ਾ ਵਾਸਤੇ ਮੁਕਤੀ ਮਿਲ ਜਾਏਗੀ। ਉਸ ਮੁਕਤੀ ਅਤੇ ਨਿਜਾਤ ਦੀ ਗਰੰਟੀ ਦਾ ਨਾਮ ਹੈ ਖਾਲਿਸਤਾਨ ਦੀ ਸਥਾਪਨਾ। ਜੇ ਭਾਰਤ ਵਿੱਚ ਵਸਦੇ ਹੋਏ ਇੱਕ ਸੌ ਚਾਲੀ ਕਰੋੜ ਲੋਕ, ਜਿਨ੍ਹਾਂ ਵਿੱਚੋਂ ਹਿੰਦੂਤਵਾ ਨੂੰ ਬਾਹਰ ਕੱਢ ਲਈਏ, ਜਿਨ੍ਹਾਂ ਦੀ ਗਿਣਤੀ ਦਸ ਤੋਂ ਪੰਦਰਾਂ ਜਾਂ ਵੀਹ ਕਰੋੜ ਤੋਂ ਵੱਧ ਨਹੀਂ, ਬਾਕੀ ਦੇ ਇੱਕ ਸੌ ਵੀਹ ਕਰੋੜ ਲੋਕਾਂ ਦੀ ਜਾਨ ਛੁੱਟ ਜਾਏਗੀ। ਬਾਕੀ ਦੇ ਇੱਕ ਸੌ ਵੀਹ ਕਰੋੜ ਲੋਕਾਂ ਦੀ ਜੀਵਨ ਵਿੱਚ ਖੁਸ਼ਹਾਲੀ ਦੇ ਰਾਹ ਖੁੱਲ੍ਹ ਜਾਣਗੇ, ਕਿਉਂਕਿ ਖੁਸ਼ਹਾਲੀ ਦੇ ਦੋ ਮੁੱਢ ਹਨ। ਪਹਿਲਾ ਹੈਗਾ ਪਰਮੇਸ਼ਰ ਦਾ ਨਾਮ ਜਪਣਾ, ਦੂਸਰਾ ਹੈਗਾ ਕਿਰਤ ਕਰਨੀ, ਤੀਸਰਾ ਹੈਗਾ ਆਪਣੀ ਕਿਰਤ ਚੋਂ ਦੂਸਰਿਆਂ ਦੀ ਮਦਦ ਕਰਨੀ, ਚੌਥਾ ਹੈਗਾ ਜੀਓ ਅਤੇ ਜੀਵਨ ਦਿਓ, ਅਮਨ ਅਤੇ ਸ਼ਾਂਤੀ ਨੂੰ ਬਰਕਰਾਰ ਰੱਖਣਾ। ਜਦੋਂ ਕਿਸੇ ਖਿੱਤੇ ਦੇ ਵਿੱਚ ਅਮਨ ਦੀ ਗਰੰਟੀ ਹੋਵੇ ਤਾਂ ਕੁਦਰਤੀ ਹੈ ਕਿ ਉੱਥੇ ਦੇ ਕਮਾਇਆ ਗਿਆ ਪੈਸਾ ਅਤੇ ਬਚਦੀ ਹੋਈ ਸਾਰੀ ਪੂੰਜੀ ਜਿਹੜੀ ਹੈ ਚੰਗੇ ਵਿਕਾਸ ਉੱਤੇ ਖਰਚ ਹੁੰਦੀ ਹੈ, ਨਾ ਕਿ ਹਥਿਆਰਾਂ ਉੱਤੇ, ਜਿਸ ਨਾਲ ਆਮ ਲੋਕਾਂ ਦਾ ਜਨਜੀਵਨ ਸੁਖਾਲਾ ਹੋ ਜਾਂਦਾ ਹੈ, ਭਰਪੂਰ ਹੋ ਜਾਂਦਾ ਹੈ, ਖੁਸ਼ਹਾਲ ਹੋ ਜਾਂਦਾ ਹੈ। ਕੀ ਭਾਰਤ ਦੇ ਲੋਕ, ਪੰਜਾਬ ਦੇ ਲੋਕ, ਹਿਮਾਚਲ, ਹਰਿਆਣਾ, ਕਸ਼ਮੀਰ ਦੇ ਲੋਕ ਖੁਸ਼ਹਾਲੀ ਨਹੀਂ ਚਾਹੁੰਦੇ, ਸੁੱਖ ਨਹੀਂ ਚਾਹੁੰਦੇ? ਜਾਂ ਕੋਈ ਇਹ ਦੱਸ ਦੇਵੇ ਕਿ ਮੈਂ ਸੁੱਖ ਨਹੀਂ ਚਾਹੁੰਦਾ, ਮੈਂ ਤਾਂ ਦੁੱਖ ਚਾਹੁੰਦਾ। ਐਸਾ ਕੋਈ ਵਿਅਕਤੀ ਨਹੀਂ ਸੰਸਾਰ ਵਿੱਚ ਜੋ ਆਪਣਾ ਸੁੱਖ ਨਹੀਂ ਭਾਲਦਾ, ਨਹੀਂ ਲੋੜਦਾ। ਪਰ ਸੁੱਖਾਂ ਦਾ ਆਧਾਰ ਸਿਰਫ ਇੱਕੋ ਹੀ ਹੈ, ਪਰਮੇਸ਼ਰ ਦੀ ਬੰਦਗੀ ਕਰਨੀ, ਕਿਰਤ ਕਰਨੀ, ਜੀਓ ਅਤੇ ਜਿਊਣ ਦਿਓ ਨੂੰ ਆਧਾਰ ਬਣਾ ਕੇ ਆਪਣੇ ਗੁਆਂਢੀਆਂ, ਆਪਣੇ ਪਿੰਡ ਵਾਲੇ, ਆਪਣੇ ਸ਼ਹਿਰ ਵਾਲੇ, ਆਲੇ ਦੁਆਲੇ ਦੇ ਜਿੰਨੇ ਲੋਕਾਂ ਨਾਲ ਸਾਡਾ ਰੋਜ਼ ਸੰਬੰਧ ਪੈਦਾ ਹੁੰਦਾ ਹੈ, ਉਹਨਾਂ ਨਾਲ ਪ੍ਰੇਮ, ਪਿਆਰ, ਸਤਿਕਾਰ, ਇੱਜ਼ਤ ਨਾਲ ਰਹਿਣਾ।
ਜਿਹੜੇ ਹੁਣ ਦੇ ਅਜੋਕੇ ਸਮੇਂ ਦੇ ਵਿੱਚ ਵਿਗੜੈਲ ਢਾਂਚੇ ਦੇ ਵਿਗੜੇ ਹੋਏ ਉਹ ਲੋਕ, ਉਹ ਰੂਹਾਂ, ਉਹ ਆਤਮਾਵਾਂ, ਉਹ ਲੋਕ, ਉਹ ਬੰਦੇ ਜੋ ਅਪਰਾਧੀ ਕਿਸਮ ਦੇ ਗਲਤ ਕੰਮ ਕਰਦੇ ਹਨ, ਉਹਨਾਂ ਵਾਸਤੇ ਸਧਾਰਨ ਇਲਾਜ ਹੈ ਕਿ ਸਕੂਲਾਂ ਦੇ ਵਿੱਦਿਆ ਦੇ ਦਰਵਾਜ਼ੇ ਖੋਲ੍ਹ ਦਿਓ ਤਾਂ ਜੇਲ੍ਹਾਂ ਦੇ ਦਰਵਾਜ਼ੇ ਆਪਣੇ ਆਪ ਬੰਦ ਹੋ ਜਾਣਗੇ। ਇਹੋ ਹੀ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦਾ ਸੰਦੇਸ਼ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਮਤਲਬ ਕਿ ਵਿੱਦਿਆ ਵਿਚਾਰ ਕੇ, ਵਿੱਦਿਆ ਲੈ ਕੇ ਪਰਉਪਕਾਰਨ ਦਾ ਢੰਗ ਤੇ ਜਾਚ ਤਾਂ ਸਾਨੂੰ ਆ ਜਾਵੇਗੀ, ਪਰ ਵਿੱਦਿਆ ਲੈਣ ਦਾ ਫਾਇਦਾ ਤਾਂ ਜੇ ਅਸੀਂ ਦੂਸਰਿਆਂ ਦਾ ਭਲਾ ਕਰਾਂਗੇ। ਇਹ ਨਹੀਂ ਕੋਈ ਪੜ੍ਹ ਲਿਖ ਕੇ ਡਾਕਟਰ ਬਣ ਗਿਆ ਤੇ ਲੋਕਾਂ ਗਰੀਬਾਂ ਦੀਆਂ ਕਿਡਨੀਆਂ ਕੱਢ ਕੇ ਪੱਚੀ ਪੱਚੀ ਲੱਖ 'ਚ ਵੇਚੀ ਜਾਂਦਾ। ਇਹੋ ਜਿਹੀ ਵਿੱਦਿਆ ਤੇ ਧੁਰਕਾਰ ਹੈ। ਸਿੱਖੀ ਵਿਚਾਰਧਾਰਾ ਇਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਅਤੇ ਜ਼ੁਲਮ ਨੂੰ ਰੋਕਦੀ ਹੈ। ਫਿਰ ਧਿਆਨ ਦੇਣਾ, ਵਿੱਦਿਆ ਵਿਚਾਰੀ ਤਾਂ, ਇੱਥੇ ਤਾਂ ਤੋਂ ਬਾਅਦ ਵਿਸਰਾਮ ਦੇਣਾ ਸ਼ਬਦ ਦੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਲੈਣ ਦਾ ਲਾਭ ਤਾਂ ਹੈ ਜੇ ਤੁਸੀਂ ਮਨੁੱਖਤਾ ਦਾ ਭਲਾ ਕਰਦੇ ਹੋ, ਉਸ ਗਿਆਨ ਨਾਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਹੋ। ਜੇ ਖਾਲਸਤਾਨ ਦੀ ਸਥਾਪਨਾ ਦਾ ਆਧਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਤੇ ਨਾਨਕਸ਼ਾਹੀ ਖਾਲਸਾਈ ਫਲਸਫਾ ਵਿਚਾਰਧਾਰਾ ਹੈ, ਤਾਂ ਭ੍ਰਿਸ਼ਟਾਚਾਰ ਵੀ ਫਿਰ ਨਹੀਂ ਰਹੇਗਾ। ਇੱਕ ਮਨੁੱਖ ਮਾਤਰ ਵਾਸਤੇ ਕੋਈ ਦੁੱਖ ਦਾ ਕਾਰਨ ਲੱਭਦਾ ਹੀ ਨਹੀਂ, ਬਚਦਾ ਹੀ ਨਹੀਂ। ਮੈਂ ਆਪਣੀ ਗੱਲ ਨੂੰ ਸੰਖੇਪਤਾ ਵੱਲ ਲੈ ਕੇ ਸਮਾਪਤੀ ਵੱਲ ਵਧਾਂ। ਜਿਹੜੇ ਅਜੋਕੇ ਪਰਮਾਣੂ ਬੰਬਾਂ ਦੇ ਠੇਕੇਦਾਰ ਹਨ, ਇਹਨਾਂ ਦੇ ਕੋਲ ਅਤੇ ਇਹਨਾਂ ਦੇ ਮੋਢਿਆਂ ਉੱਤੇ ਸੰਸਾਰ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈ। ਦੂਸਰਿਆਂ ਦੇ ਇਲਾਕੇ ਦੱਬਣ ਖੋਹਣ ਤੋਂ ਇਲਾਵਾ ਇਹਨਾਂ ਦੇ ਦਿਮਾਗਾਂ ਵਿੱਚ ਹੋਰ ਕੁਝ ਵੀ ਮਨੁੱਖਤਾ ਦੀ ਸੰਭਾਲ ਪ੍ਰਤੀ ਸੋਚ ਅਤੇ ਵਿਚਾਰ ਦਾ ਚਸ਼ਮਾ ਬਿਲਕੁਲ ਨਹੀਂ ਫੁੱਟਦਾ, ਜਿਸ ਕਰਕੇ ਇਹਨਾਂ ਦੇ ਦਰਮਿਆਨ ਦੇ ਵਿੱਚ ਇੱਕ ਸਥਾਪਿਤ ਹੋਇਆ ਉਸਰਿਆ ਹੋਇਆ ਖਾਲਸਾ ਰਾਜ ਇਸ ਸਮੂਹ ਦੱਖਣੀ ਖਿੱਤੇ ਦੇ ਵਿੱਚ, ਦੱਖਣੀ ਸਾਊਥ ਏਸ਼ੀਆ ਦੇ ਖਿੱਤੇ ਦੇ ਵਿੱਚ ਸ਼ਾਂਤੀ ਦਾ ਲੰਬਰਦਾਰ ਬਣ ਕੇ ਦੁਨੀਆ ਨੂੰ ਅਮਨ ਅਤੇ ਸ਼ਾਂਤੀ ਦਾ ਸੁਨੇਹਾ ਦੇਵੇਗਾ। ਇਹੋ ਹੀ ਮੇਰੀ ਅੱਜ ਦੀ ਗੱਲਬਾਤ ਦਾ ਵਿਸ਼ਾ ਸੀ। ਇਹੋ ਹੀ ਖਾਲਿਸਤਾਨ ਦੀ ਉਸ ਖਿੱਤੇ ਦੇ ਵਿੱਚ ਖਾਸ ਮਹੱਤਤਾ ਹੈ। ਇਹ ਮਹੱਤਤਾ ਪੂਰੇ ਸੰਸਾਰ ਵਾਸਤੇ ਵੀ ਹੈ। ਸਾਨੂੰ ਲੋੜ ਹੈ ਸਿਰਫ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਣ। ਇਹੋ ਗੱਲ ਮੇਰੀ ਆਪਣੇ ਲੀਡਰਾਂ ਨੂੰ ਵੀ, ਜੇ ਮੇਰੀ ਇਹ ਗੱਲ ਉਹਨਾਂ ਤੱਕ ਪਹੁੰਚਦੀ ਹੈ ਤੇ ਇਹੋ ਹੀ ਹੈ ਕਿ ਖਾਲਿਸਤਾਨ ਜਿੰਦਾਬਾਦ ਜਿੰਦਾਬਾਦ ਕਰਨ ਦੀ ਥਾਂ ਦੇ ਉੱਤੇ ਇਸ ਵਿਚਾਰਧਾਰਾ ਦਾ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦਾ ਖਾਲਿਸਤਾਨ ਨਾਲ ਕੀ ਸੰਬੰਧ ਹੈ, ਉਸ ਨਾਲ ਜੋੜ ਕੇ ਲੋਕਾਂ ਨੂੰ ਦੱਸਿਆ ਜਾਵੇ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਪ੍ਰਤੀ ਸਿੱਖਿਅਤ ਹੋ ਸਕਣ ਤੇ ਇਸ ਵੱਲ ਪਰਤ ਸਕਣ। ਇਹਨਾਂ ਹੀ ਵਿਚਾਰਾਂ ਖਿਆਲਾਂ ਨਾਲ ਆਪ ਜੀ ਤੋਂ ਆਗਿਆ ਮੰਗਦਾ ਹੋਇਆ ਆਪ ਜੀ ਨੂੰ ਕਹਿਣਾ ਹੈ ਕਿ ਜਿੱਥੇ ਰਹੋ ਖੁਸ਼ ਅਤੇ ਆਬਾਦ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।